Jagbani ਟੀਵੀ ਦੇਖਣ ਵਾਲੇ ਸਾਰੇ ਹੀ ਸਰੋਤਿਆਂ ਦਾ ਸਵਾਗਤ ਹੈ। ਮੈਂ ਹਾਂ ਅਨਮੋਲ ਸ਼ਰਮਾ। ਅੱਜ ਜਿੱਦਾਂ ਕਿ ਪਿਛਲੇ ਦਿਨੀ ਦੇਖਿਆ ਹੋਵੇਗਾ ਕਿ ਹੜ੍ਹਾਂ ਦੀ ਮਾਰ ਦੇ ਨਾਲ ਚੱਕੀ ਦਰਿਆ ਦੇ ਵਿੱਚ ਜਿਹੜਾ ਅ, ਹਿਮਾਚਲ ਨੂੰ ਜਿਹੜਾ ਰਸਤਾ ਜਾਂਦਾ ਹੈਗਾ ਮਾਜਰੇ ਨੂੰ, ਔਰ ਉੱਥੇ ਜਿਹੜਾ ਇੱਕ ਸੜਕ ਜਿਹੜੀ ਆ ਉਹ ਸਾਰੀ ਰੁੜ ਚੁੱਕੀ ਸੀ, ਚੱਕੀ ਦੀ ਭੇਂਟ ਚੜ ਚੁੱਕੀ ਸੀ ਔਰ ਉੱਥੇ ਅ, ਕਾਫੀ ਜਿਹੜਾ ਅ, ਨੁਕਸਾਨ ਵੀ ਜਿਹੜਾ ਹੋਇਆ ਸੀਗਾ। ਔਰ ਲੋਕਾਂ ਵੱਲੋਂ ਮੰਗ ਕੀਤੀ ਗਈ ਹੈਗੀ ਆ ਕਿ ਜਿਹੜੇ ਸਕੂਲੀ ਆਉਣ ਜਾਣ ਵਾਲੇ ਬੱਚੇ ਨੇ ਜਾਂ ਉਸ ਪਿੰਡ ਤੋਂ ਜਿਹੜੇ ਆਉਣ ਵਾ ਜਾਣ ਵਾਲੇ ਜਿਹੜੇ ਅ, ਬੱਚੇ ਹੈਗੇ ਨੇ, ਉਹਨਾਂ ਨੂੰ ਅ, ਕਾਫੀ ਕਠਿਨਾਈਆਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਹੈਗਾ। ਔਰ ਅ, ਜੇ ਗੱਲ ਕਰੀਏ ਤੇ ਉਹ ਅਗਰ ਘੁੰਮ ਕੇ ਆਣਾ ਪਵੇ ਤਾਂ ਪੱਚੀ ਕਿਲੋਮੀਟਰ ਜਿਹੜਾ ਰਸਤਾ ਜਿਹੜਾ ਉਹ ਘੁੰਮ ਕੇ ਜਿਹੜਾ ਉਹ ਆਣਾ ਪੈਂਦਾ ਹੈਗਾ। ਉਹਨਾਂ ਨੇ ਅ, ਪ੍ਰਸ਼ਾਸਨ ਕੋਲੋਂ ਮੰਗ ਕੀਤੀ ਹੈਗੀ ਆ ਕਿ ਇਸ ਇਸ ਰੋਡ ਨੂੰ ਜਿਹੜਾ ਉਹ ਪੱਕਾ ਕੀਤਾ ਜਾਵੇ ਔਰ ਇਸ ਨੂੰ ਬਣਾਇਆ ਜਾਵੇ ਤਾਂ ਕਿ ਅ, ਲੋਕਾਂ ਦੀਆਂ ਜਿਹੜੀਆਂ ਉਹ ਜਿਹੜੀਆਂ ਸੁਵਿਧਾਵਾਂ ਹੈਗੀਆਂ ਜਿਹੜੀਆਂ ਉਹ ਜ- ਅ, ਰਸਤਾ ਜਿਹੜਾ ਉਹ ਜਲਦੀ ਚਾਲੂ ਹੋ ਸਕੇ।
ਭਾਜੀ, ਰਸਤੇ ਦੀ ਬਹੁਤ ਜ਼ਿਆਦਾ ਪਰੇਸ਼ਾਨੀ ਹੈ ਜੀ। ਬੱਚੇ ਜਿਹੜੇ ਸਕੂਲੇ ਆਉਂਦੇ ਜਾਂਦੇ ਆ, ਉਹਨਾਂ ਨੂੰ ਜ਼ਿਆਦਾ ਪਰੇਸ਼ਾਨੀ ਹੈ ਜੀ। ਹੁਣ ਥੱਲੋਂ ਦੀ ਜਾਣਾ ਤਾਂ ਬੜਾ ਮਾਸਾ ਵੀ ਪੈਰ ਤਿਲਕ ਗਿਆ ਤੇ ਬਸ ਥੱਲੇ ਗਿਆ ਇਹ ਬ- ਬੰਦਾ ਜੀ।
ਕੀ ਮੰਗ ਕਰਦੇ ਹੋ?
ਮੰਗ ਬਸ ਰਸਤਾ ਬਣਿਆ ਜਾਏ ਹੋਰ ਜੀ।
ਮੁਸ਼ਕਲਾਂ ਇੱਥੇ ਆ ਰਹੀਆਂ ਜੀ, ਜਿਹੜੇ ਲੋਕਲ ਲੰਘਣ ਵਾਲੇ ਆ ਉਹਨਾਂ ਵਾਸਤੇ ਬੜੀਆਂ ਪਰੇਸ਼ਾਨੀਆਂ ਪਰੇਸ਼ਾਨੀਆਂ ਨੇ ਉਹਨਾਂ ਵਾਸਤੇ। ਉਹਨਾਂ ਨੂੰ ਬੜਾ ਪੈਂਦਾ ਚੱਕਰ, ਬੜਾ ਪੈਂਦਾ, ਬਹੁਤ ਚੱਕਰ ਵਿੱਚੋਂ ਦੀ ਬਚ- ਵਿਚਾਰੇ ਮਜਬੂਰ ਨੇ, ਬੜਾ ਪੈਂਦਾ। ਬੱਚਿਆਂ ਨੂੰ ਰੋਟੀ ਕਮਾ ਕੇ ਖਵਾਉਂਦੇ ਸੀ, ਇੱਥੇ ਆਣ ਕੇ ਜੇ ਪਠਾਨਕੋਟ ਆ ਕੇ ਸਬਜ਼ੀਆਂ ਭਾਜੀਆਂ ਲਾ ਕੇ ਆਪਣੇ ਦਿਹਾੜੀ ਮਜ਼ਦੂਰ ਲ ਕਰਦੇ।
ਰਸਤੇ 'ਚ ਇੱਥੇ ਲੰਘਣ ਦੀ ਕਿੰਨੀ ਜਾਨ ਕਿੱਦਾਂ ਹੋ ਰਿਹਾ?
ਹਾਂਜੀ।
ਰਸਤੇ 'ਚ ਕਿੱਦਾਂ ਲੰਘਦੇ ਇੱਥੇ ਜ਼ਿਲ੍ਹਾ?
ਇੱਥੋਂ ਦੇ ਰਸਤੇ ਚੋਂ ਦੀ ਵੇ- ਵੇ- ਤੇ ਇਸ ਤਰ੍ਹਾਂ ਹੀ ਆ ਕਿ ਬੇ- ਬੇ- ਮੌਤ ਦੇ ਮੂੰਹ ਚੋਂ ਦੀ ਲੰਘਣ ਵਾਲੀ ਗੱਲ ਆ, ਮੌਤ ਦੇ ਮੂੰਹ ਚੋਂ ਦੀ ਲੰਘਣ ਵਾਲੀ ਗੱਲ ਆ। ਪੈਰ ਭਲੇ ਤਿਲਸ ਜੇ ਤੇ ਕਿੰਨਾ ਨੁਕਸਾਨ ਹੋ ਸਕਦਾ।
ਪ੍ਰੋਬਲਮ ਆ ਰਹੀ ਆ ਆਨੇ ਸਾਡੇ ਮਾਜਰਾ ਪਿੰਡ ਹੈ, ਇਹਨਾਂ ਨੂੰ ਸਾਡੇ ਪਿੰਡ ਦੇ ਜਿਹੜੇ ਲੋਕ ਹੈ, ਆਉਣ ਦੀ ਜਾਣ ਦੀ ਬੜੀ ਸਮੱਸਿਆ ਹੈ। ਸਾਡੀ ਅਪੀਲ ਇਹ ਹੈਗੀ ਆ ਸੁੱਖੂ ਐਮ ਐਲ ਏ ਅੱਗੇ ਕਿ ਜਲਦ ਤੋਂ ਜਲਦੀ, ਐਸਡੀਐਮ ਸਾਹਿਬ ਅੱਗੇ ਸਾਡੀ ਇਹੀ ਅਪੀਲ ਹੈ ਕਿ ਜਲਦ ਤੋਂ ਜਲਦੀ ਰਸਤੇ ਦਾ ਕੰਮ ਸ਼ੁਰੂ ਕੀਤਾ ਜਾਏ।
ਕਿੰਨੇ ਪਿੰਡ ਲੱਗਦੇ ਇੱਥੇ?
ਲਗਭਗ ਪਹਿਲੇ ਨੰਬਰ 'ਤੇ ਲੱਗਦਾ ਮਿਆਰਾ ਨੰਬਰ ਇੱਕ, ਨੰਬਰ ਦੋ ਲੱਗਦਾ ਮਾਜਰਾ, ਅੱਗੇ ਪਿੰਡ ਲੱਗਦਾ ਨੌਸ਼ਹਿਰਾ ਤਿੰਨ, ਅੱਗੇ ਬਥੇਰੇ ਪਿੰਡ ਆ, ਅੱਗੇ ਪੰਜਾਬ ਪੈ ਗਿਆ ਸਾਡਾ।
ਇੱਥੋਂ ਫਿਰ ਆਉਣ ਜਾਣ ਦਾ ਕਿੱਦਾਂ ਸਾਧਨ ਹੈ?
ਇਸ ਆਉਣ ਜਾਣ ਦੀ ਇੰਨੀ ਕੁ ਪ੍ਰੋਬਲਮ ਹੈ, ਜਨਤਾ ਇੰਨੀ ਕੁ ਪਰੇਸ਼ਾਨ ਹੈਗੀ ਹੈ, ਮਾੜਾ ਬੰਦਾ ਆਪਣੇ ਉੱਪਰੋਂ ਦੀ ਆ ਰਹੇ ਆ ਤੇ ਇੰਨਾ ਕੁ ਪਰੇਸ਼ਾਨ ਹੈਗੇ ਆ ਕਿ ਐਮ ਐਲ ਏ ਅੱਗੇ ਇਹੀ ਦਰਖਾਸਤ ਹੈਗੀ ਆ।
ਇੱਧਰੋਂ ਕਿਸ ਤਰ੍ਹਾਂ ਇੱਧਰੋਂ ਕਿਸ ਤਰ੍ਹਾਂ ਜਾ ਰਹੇ ਹੋ ਥੱਲੇ ਤੋਂ?
ਇਸ ਤਰ੍ਹਾਂ ਖੱਡ ਆ ਰਹੇ ਆ, ਪੱਥਰ ਉੱਪਰ ਪੈ ਰਹੇ ਸੀ ਪਹਿਲਾਂ, ਅੱਜ ਤੋਂ ਦਸ ਦਿਨ ਪਹਿਲਾਂ। ਕਈ ਬੱਚੇ, ਮੈਂ ਖੁਦ ਆਪਣੀ ਗੱਲ ਕਰ ਰਿਹਾ, ਮੈਂ ਖੁਦ ਪੱਥਰਾਂ ਤੋਂ ਬਚਿਆ। ਮਜਬੂਰੀ ਹੈ ਨਾ ਸ਼ੁਕਰੀਆ। ਐਮ ਐਲ ਏ ਅੱਗੇ ਆਹੀ ਦਰਖਾਸਤ ਹੈ ਕਿ ਜਲਦ ਤੋਂ ਜਲਦੀ ਕੰਮ ਸ਼ੁਰੂ ਕੀਤਾ ਜਾਏ ਐਸਡੀਐਮ ਸਾਹਿਬ ਅੱਗੇ।
ਪਠਾਨਕੋਟ ਤੋਂ Jagbani ਟੀਵੀ ਦੇ ਲਈ ਅਨਮੋਲ ਸ਼ਰਮਾ ਦੀ ਖਾਸ ਰਿਪੋਰਟ।